ਕਾਰਨ ਹੋਰ ਡੇਅਰੀ ਫਾਰਮ ਦਾ ਫੇਲ ਹੋਣ ਦਾ ਕੀ ਆ, ਲਈ ਆਪਣਾ ਛੋਟਾ ਕੰਮ ਹੁੰਦਾਗਾ, ਉਦੋਂ ਆਪਣੇ ਕੰਮ ਦੇ ਵਿੱਚ ਦੋ ਚਾਰ ਗਾਵਾਂ ਰਿਪੀਟ ਕਰ ਜਾਂਦੀਆਂ ਗੀਆਂ, ਗੱਭਣ ਨਹੀਂ ਰਹਿੰਦੀਆਂ ਗੀਆਂ, ਹੌਲੀ ਹੌਲੀ ਉਹ ਦੁੱਧ ਦੇਣੋਂ ਹਟ ਜਾਂਦੀਆਂ ਗੀਆਂ। ਆਪਾਂ ਉਹਨਾਂ ਨੂੰ ਬੰਨੀ ਰੱਖਦੇ ਆ, ਆਪਾਂ ਕਹਿੰਦੇ ਆ ਲੈ ਵੀ 1.5 ਲੱਖ ਲਾਇਆ ਇਹਨਾਂ ਤੇ, ਉਹ 1.5 ਲੱਖ ਦੇ ਚੱਕਰਾਂ ਤੇ 2 ਸਾਲ ਗੱਭਣ ਨਹੀਂ ਹੁੰਦੀ, ਆਪਾਂ ਫਾਰਮ 'ਚ ਲਈ ਫਿਰਦੇ ਆ। ਕਿਉਂ ਆਪਣੇ ਕੋਲੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਮੇਰੇ ਵੀਰ ਭੈਣ ਭਰਾਵਾਂ ਨੂੰ ਵੀਰ ਜੀ ਸਤਿ ਸ਼੍ਰੀ ਅਕਾਲ, ਨਮਸਕਾਰ। ਬਾਈ ਜੀ, ਅੱਜ ਆਪਾਂ ਵੀਡੀਓ 'ਚ ਗੱਲ ਕਰਨ ਲੱਗੇ ਆਂ ਲੈ ਵੀ ਡੇਅਰੀ ਫਾਰਮ ਖੁੱਲਦੇ ਬਹੁਤ ਆ ਪੰਜਾਬ ਦੇ ਵਿੱਚ। ਕਈ ਵੀਰ ਕਹਿੰਦੇ ਲੈ ਵੀ 80%, 90% ਡੇਅਰੀ ਫਾਰਮ ਫੇਲ ਹੋ ਜਾਂਦੇ ਆ। ਆਪਾਂ ਅੱਜ ਗੱਲ ਕਰਾਂਗੇ ਲੈ ਵੀ ਕਿਉਂ ਫੇਲ ਹੁੰਦੇ ਆ, ਕਾਰਨ ਕੀ ਹੁੰਦੇ ਆ ਫੇਲ ਹੋਣ ਦੇ ਵੀਰੇ ਯਾਰ। ਸਭ ਤੋਂ ਮੇਨ ਗੱਲ ਆ ਜਿਹੜੀ ਆਪਾਂ ਨੂੰ ਪ੍ਰੋਪਰ ਜਾਣਕਾਰੀ ਨਹੀਂ ਹੁੰਦੀਗੀ ਪ੍ਰੋਪਰ ਵਗੈਰਾ। ਜਦੋਂ ਆਪਾਂ ਵੀ ਡੇਅਰੀ ਫਾਰਮ ਖੋਲ੍ਹਣਾਗਾ, ਪ੍ਰੋਪਰ ਆਪਾਂ ਟ੍ਰੇਨਿੰਗ ਵਗੈਰਾ ਲੈਣੀ ਚਾਹੀਦੀ ਆ, ਪ੍ਰੋਪਰ ਐਨੀਮਲਾਂ ਬਾਰੇ ਪਤਾ ਹੋਣਾ ਚਾਹੀਦਾ। ਜੇ ਆਪਣੇ ਕੋਲੇ ਘਰੇ ਤਿੰਨ ਚਾਰ ਐਨੀਮਲ ਰੱਖੇ ਆ, ਉਹਨਾਂ ਦੀ ਆਪਾਂ ਦੇਖਭਾਲ ਕਰੀਏ, ਉਹਨਾਂ ਦਾ ਆਪਾਂ ਪ੍ਰੋਪਰ ਟਰੀਟਮੈਂਟ ਕਰੀਏ, ਉਹਦੇ ਹਿਸਾਬ ਨਾਲ ਹੀ ਜੇ ਆਪਾਂ ਉਹਨਾਂ ਦੀ 2-3 ਸਾਲ 'ਚ ਸਿੱਖ ਲਈਏ, ਫਿਰ ਆਪਾਂ ਆਪਦਾ ਡੇਅਰੀ ਫਾਰਮ ਗਾਹਾਂ ਵਧਾਈਏ। ਜਦੋਂ ਆਪਾਂ ਬਿਨਾਂ ਨੌਲੇਜ ਤੋਂ, ਬਿਨਾਂ ਟ੍ਰੇਨਿੰਗ ਤੋਂ ਆਪਾਂ ਡੇਅਰੀ ਫਾਰਮ ਖੋਲ੍ਹਦੇ ਹਾਂ, ਵੱਡੇ ਲੈਵਲ ਦਾ ਜ਼ਿਆਦਾ ਪੈਸੇ ਇਨਵੈਸਟਮੈਂਟ ਕਰ ਦਿੰਦੇ ਆ, ਉਦੋਂ ਆਪਾਂ ਨੂੰ ਜਾਣਕਾਰੀ ਨਹੀਂ ਹੁੰਦੀ ਵੀ ਕੀ ਕੀ ਡੇਅਰੀ ਦੇ ਵਿੱਚ ਪ੍ਰੋਬਲਮ ਆਉਂਦੀਆਂ ਗੀਆਂ। ਫਿਰ ਜਿਹੜਾ ਪ੍ਰਾਈਜ਼ ਆ, according to dairy farmer price ਘੱਟ ਆ। ਇੱਕ ਮੇਨ ਕਾਰਨ ਇਹ ਵੀ ਆ ਵੀ ਦੁੱਧ ਦਾ ਰੇਟ ਆ ਜਿਹੜਾ ਘੱਟ ਆ ਆਪਣੇ ਇੱਥੇ ਇੰਡੀਆ ਦੇ ਵਿੱਚ, ਜਿਹੜਾ ਆਪਾਂ ਪ੍ਰੋਡਿਊਸ ਕਰਦੇ ਹਾਂ ਦੁੱਧ, ਆਪਣਾ ਖਰਚਾ ਬਹੁਤ ਆ ਜਾਂਦਾਗਾ। ਇਹ ਵੀ ਮੇਨ ਕਾਰਨ ਆ ਲੈ ਵੀ ਆਪਾਂ ਨੂੰ ਜਿੱਥੇ ਤੁਸੀਂ ਉੱਥੇ ਸੇਲ ਕਰੋ ਦੁੱਧ, ਜਿੱਥੇ ਤੁਹਾਨੂੰ ਵੱਧ ਤੋਂ ਵੱਧ ਪ੍ਰੋਫਿਟ ਮਿਲਦਾਗਾ। ਜੇ ਆਪਾਂ ਸਰਕਾਰੀ ਅਦਾਰਿਆਂ ਨੂੰ ਸੇਲ ਕਰਦੇ ਆ, ਇੰਨਾ ਦੁੱਧ ਆਪਾਂ ਬਾਹਰ ਵੇਚਣਾ ਆਪਾਂ ਨੂੰ ਔਖਾ ਹੁੰਦਾ, ਪਰ ਉਹਦੇ ਵਿੱਚ ਸਰਕਾਰੀ ਅਦਾਰਿਆਂ ਨੂੰ ਆਪਾਂ ਜਦੋਂ ਸੇਲ ਕਰਦੇ ਆ, ਆਪਾਂ ਨੂੰ ਉਨਾ ਰੇਟ ਨਹੀਂ ਮਿਲਦਾ ਜਿੰਨਾ ਆਪਾਂ ਨੂੰ ਬਾਹਰ ਮਾਰਕੀਟ 'ਚ ਮਿਲਦਾਗਾ। ਬਾਹਰ ਮਾਰਕੀਟ ਦੇ ਵਿੱਚ ਖੇਚਲਾ ਕਰਨੀ ਬਹੁਤ ਔਖੀ ਆ ਬਈ ਹਰੇਕ ਬੰਦੇ ਨੂੰ। ਜਿਹੜੇ ਵੀਰ ਬਾਹਰ ਮਾਰਕੀਟ ਸੇਲ ਕਰਦੇ ਆ, ਉਹ 5-5, 10-10 ਰੁਪਏ ਵੱਧ ਕਮਾ ਰਹੇ ਆ ਰੇਟ ਦਾ। ਬਾਕੀ ਜਦੋਂ ਆਪਾਂ ਛੋਟਾ ਕੰਮ ਸ਼ੁਰੂ ਕਰਦੇ ਆ ਸਟਾਰਟਿੰਗ ਦੇ ਵਿੱਚ, ਉਦੋਂ ਆਪਣਾ ਸਰਕਾਰੀ ਅਦਾਰਿਆਂ ਦੇ ਵਿੱਚ ਵੀ ਰੇਟ ਘੱਟ ਹੁੰਦਾਗਾ। ਜਿਵੇਂ ਉਦੋਂ ਹੁਣ 33-34 ਰੁਪਏ ਪੈਂਦਾ ਦੁੱਧ ਕਿਸੇ ਦਾ, ਤੇ ਫਾਰਮਾਂ ਤੇ ਦੁੱਧ 40 ਰੁਪਏ ਪਈ ਜਾਂਦਾ, 39, 40, 41 ਰੁਪਏ ਤੱਕ ਪਈ ਜਾਂਦਾ। ਇਹਦਾ ਕਾਰਨ ਕੀ ਹੈ? ਉਹ ਏਜੰਸੀਆਂ ਜਿਹੜੀਆਂ ਹੈਗੀਆਂ, ਵੇਰਕਾ ਹੋਇਆ ਚਾਹੇ ਨੈਸਲੇ ਹੋ ਗਿਆ, ਜਦੋਂ ਆਪਣਾ ਕੋਲੇ ਬਲਕ 'ਚ ਜ਼ਿਆਦਾ ਦੁੱਧ ਹੋ ਜਾਂਦਾ, ਉਦੋਂ ਆਪਾਂ ਨੂੰ ਰੇਟ ਜ਼ਿਆਦਾ ਮਿਲਦਾਗਾ। ਜਦੋਂ ਥੋੜਾ ਦੁੱਧ ਹੁੰਦਾ, ਉਦੋਂ ਰੇਟ ਘੱਟ ਮਿਲਦਾਗਾ। ਤਾਂ ਕਰਕੇ ਆ ਜਦੋਂ ਆਪਾਂ ਛੋਟੇ ਲੈਵਲ ਤੋਂ ਸ਼ੁਰੂ ਕਰਦੇ ਆ, ਉਦੋਂ ਆਪਾਂ ਨੂੰ ਰੇਟ ਵੀ ਨਹੀਂ ਉਨਾ ਮਿਲ ਪਾਉਂਦਾ ਜਿੰਨਾ ਆਪਾਂ ਦੁੱਧ ਦਾ ਰੇਟ ਆਪਾਂ ਨੂੰ ਚਾਹੀਦਾ ਹੁੰਦਾ। ਇੱਕ ਮੇਨ ਕਾਰਨ, ਜਿਹੜਾ ਵੱਡਾ ਮੇਨ ਕਾਰਨ ਹੈਗਾ ਡੇਅਰੀ ਫਾਰਮ ਦਾ, ਜਦੋਂ ਆਪਾਂ ਸਟਾਰਟ ਕਰਦੇ ਆ ਉਦੋਂ ਗਾਈਆਂ ਖਰੀਦਣ ਦਾ ਬਾਈ। ਜੇ ਤੁਸੀਂ ਫਾਰਮ ਤੇ ਆਪਦੇ ਮਾੜੀ ਗਾਂ ਖਰੀਦ ਲਿਆਂਦੀ, ਤਾਂ ਉਹ ਤੁਹਾਨੂੰ LOSS ਵੱਲ ਲੈ ਕੇ ਜਾਊ, ਉਹ ਤੁਹਾਨੂੰ ਪ੍ਰੋਫਿਟ ਵੱਲ ਨਹੀਂ ਲੈ ਕੇ ਜਾਂਦੀ। ਇਹ ਮੇਨ ਕਾਰਨ ਆ, ਇਸ ਤੇ ਖਾਸ ਗੌਰ ਕਰਨੀ ਹੈ ਤੁਸੀਂ ਗਾਈਆਂ ਖਰੀਦਣ ਵੇਲੇ। ਕੋਈ ਚੰਗਾ ਜਾਣਕਾਰ ਬੰਦੇ ਨੂੰ ਨਾਲ ਰੱਖਿਆ ਕਰੋ ਗਾਈਆਂ ਖਰੀਦਣ ਵੇਲੇ।
ਪੈਸੇ ਤੁਸੀਂ ਆਪਦੀ ਜੇਬ ਦੇ ਹਿਸਾਬ ਨਾਲ ਖਰਚਣੇ ਆ, ਕਿੰਨੇ ਕੁ ਆਪ ਤੁਸੀਂ ਗਾਂ ਦੇ ਪੈਸੇ ਲਾਉਣੇ ਆ, ਪਰ ਲੈਣੀ ਵਧੀਆ ਕੁਆਲਿਟੀ ਦੀ ਆ, ਮਾੜੀ ਗਾਂ ਨਹੀਂ ਲੈਣੀ ਵੀਰੇ। ਜੇ ਬਾਏ ਚਾਂਸ ਤੁਹਾਡੇ ਫਾਰਮ ਤੇ ਕੋਈ ਗਾਂ ਮਾੜੀ ਆ ਵੀ ਜਾਂਦੀ ਆ, ਤੁਸੀਂ ਨਵਾਂ ਕੰਮ ਸ਼ੁਰੂ ਕਰਿਆ, ਉਹਨੂੰ ਉਹਦੇ ਚੁਆਈ ਕਰਦੇ ਕਰਦੇ ਉਹਨੂੰ ਸੇਲ ਕਰ ਦਿਓ, ਭਾਵੇਂ 5-10 ਹਜ਼ਾਰ ਰੁਪਇਆ ਘਾਟਾ ਪਾ ਜੇ, ਪਰ ਉਹ ਲੰਮਾ ਟਾਈਮ ਆਪਦੇ ਫਾਰਮ ਤੇ ਨਾ ਰੱਖੋ। ਫਿਰ ਮੇਨ ਕਾਰਨ ਹੋਰ ਡੇਅਰੀ ਫਾਰਮ ਦਾ ਫੇਲ ਹੋਣ ਦਾ ਕੀ ਆ, ਜਦੋਂ ਆਪਣਾ ਛੋਟਾ ਕੰਮ ਹੁੰਦਾ ਗਾ, ਉਦੋਂ ਆਪਣੇ ਕੰਮ ਦੇ ਵਿੱਚ ਦੋ ਚਾਰ ਗਾਵਾਂ ਰਿਪੀਟ ਕਰ ਜਾਂਦੀਆਂ ਗੀਆਂ, ਗੱਭਣ ਨਹੀਂ ਰਹਿੰਦੀਆਂ ਗੀਆਂ, ਹੌਲੀ ਹੌਲੀ ਉਹ ਦੁੱਧ ਦੇਣੋਂ ਹਟ ਜਾਂਦੀਆਂ ਗੀਆਂ। ਆਪਾਂ ਉਹਨਾਂ ਨੂੰ ਬੰਨੀ ਰੱਖਦੇ ਹਾਂ, ਆਪਾਂ ਕਹਿੰਦੇ ਆ ਲੈ ਵੀ 1.5 ਲੱਖ ਲਾਇਆ ਇਹਨਾਂ ਤੇ, ਉਹ 1.5 ਲੱਖ ਦੇ ਚੱਕਰਾਂ ਤੇ 2 ਸਾਲ ਗੱਭਣ ਨਹੀਂ ਹੁੰਦੀ, ਆਪਾਂ ਫਾਰਮ 'ਚ ਲਈ ਫਿਰਦੇ ਹਾਂ। ਕਿਉਂ ਆਪਣੇ ਕੋਲੇ ਪੰਜ ਗਾਵਾਂ ਹੁੰਦੀਆਂ ਗੀਆਂ, ਦੋ ਰਿਪੀਟ ਕਰ ਜਾਂਦੀਆਂ ਗੀਆਂ, ਉਹ ਆਪਾਂ ਬੰਨੀ ਫਿਰਦੇ ਆ ਰਿਪੀਟਰ। ਉਹੋ ਜਿਹੀਆਂ ਗਾਵਾਂ ਨੂੰ ਕਿਸੇ ਨੂੰ ਚਾਹੇ ਫ੍ਰੀ ਦੇ ਦਿਓ ਵੀਰੇ ਯਾਰ, ਤਾਂ ਤੁਸੀਂ ਪ੍ਰੋਫਿਟ ਵੱਲ ਲੈ ਜਾਓਗੇ ਤਿੰਨ ਗਾਵਾਂ ਨੂੰ। ਨਹੀਂ, ਜਿਹੜੀਆਂ ਤਿੰਨ ਤੁਹਾਡੇ ਕੋਲੇ ਦੁੱਧ ਵਾਲੀਆਂ, ਉਹ ਵੀ ਉਹਨਾਂ ਦਾ ਖਰਚਾ ਵੀ ਉਹ ਗਾਵਾਂ ਖਾ ਜਾਣਗੀਆਂ, ਫਿਰ ਤੁਸੀਂ ਉਹ ਹੋਰ ਜ਼ਿਆਦਾ ਔਖੇ ਹੋਵੋਗੇ। ਤੁਸੀਂ ਆਪਣੇ ਫਾਰਮ ਤੇ ਕੋਸ਼ਿਸ਼ ਕਰਿਆ ਕਰੋ, ਚਾਹੇ ਛੋਟਾ ਚਾਹੇ ਵੱਡਾ ਫਾਰਮ ਆ, ਜਿਹੜੀ ਆਪਾਂ ਗਾਂ ਡਰਾਈ ਕਰਨੀ ਆ, ਆਪਾਂ 2-2.5 ਮਹੀਨੇ ਡਰਾਈ ਕਰਨੀ ਆ, ਉਦੋਂ ਜ਼ਿਆਦਾ ਟਾਈਮ ਆਪਾਂ ਆਪਦੇ ਫਾਰਮ ਤੇ ਕੋਈ ਡਰਾਈ ਗਾਂ ਨਹੀਂ ਰੱਖਣੀ। ਜਿਹੜੀ ਕੋਈ ਰਿਪੀਟ ਕਰਦੀ ਆ, ਆਪਾਂ ਉਹੀ ਬੰਨੀ ਬੈਠੇ ਆ, ਮਹਿੰਗੀ ਲਈ ਆ, ਉਹ ਤੁਹਾਡਾ ਜ਼ਿਆਦਾ ਖਾ ਜੂ ਬਾਈ ਯਾਰ। ਤੁਸੀਂ ਕੋਸ਼ਿਸ਼ ਕਰੀ ਜਾਓ, ਕੋਸ਼ਿਸ਼ ਕਰੀ ਜਾਓਗੇ, ਉਹ ਤੁਹਾਨੂੰ ਨੁਕਸਾਨ ਵੱਲ ਲੈ ਜੂਗੀ। ਉਦੋਂ ਚੰਗਾ ਲੈ ਵੀ ਤੁਸੀਂ ਜਿਹੜੀਆਂ ਤੁਹਾਡੇ ਕੋਲ ਹੈਗੀਆਂ ਦੁੱਧ ਵਾਲੀਆਂ, ਉਹਨਾਂ ਦੀ ਆਪਾਂ ਪ੍ਰੋਫਿਟ ਲੈ ਲਈਏ, ਇਹਨੂੰ ਆਪਾਂ ਪਾਸੇ ਕਰ ਦਈਏ। ਇਹ ਜ਼ਿਆਦਾ ਨਹੀਂ ਹੁੰਦਾ, ਇੱਕ ਦੋ ਗਾਵਾਂ ਹੀ ਹੁੰਦੀਆਂ, ਛੋਟੇ ਫਾਰਮ 'ਚ ਹੀ ਦਿੱਕਤ ਆਉਂਦੀ ਆ। ਜਦੋਂ ਤੁਹਾਡਾ ਵੱਡਾ ਫਾਰਮ ਹੋ ਗਿਆ, ਉਦੋਂ ਇਹ ਪ੍ਰੋਬਲਮ ਹੱਲ ਹੋ ਜੂਗੀ। ਉਦੋਂ ਬਾਅਦ ਆ ਗਿਆ ਫੀਡ ਦੀ ਕੋਸਟ ਬਹੁਤ ਜ਼ਿਆਦਾ ਆ ਵੀਰੇ ਯਾਰ, ਫੀਡ ਦੇ ਸਾਰੇ ਮਟੀਰੀਅਲ ਬਹੁਤ ਜ਼ਿਆਦਾ ਆ, ਇਹਦਾ ਖਰਚਾ ਫਾਰਮ ਨੂੰ ਬਹੁਤ ਜ਼ਿਆਦਾ ਪੈਂਦਾ। ਸਭ ਤੋਂ ਵੱਡਾ ਖਰਚਾ ਮੇਨ ਡੇਅਰੀ ਫਾਰਮ ਦੇ ਵਿੱਚ ਫੀਡ ਤੇ ਹੀ ਹੈ। ਤਾਂ ਹੀ ਤੇ ਕਹਿੰਦੇ ਆ, ਜਿੰਨਾ ਚਿਰ ਆਪਣਾ ਛੋਟਾ ਫਾਰਮ ਆ, ਉਨਾ ਚਿਰ ਆਪਾਂ ਨੂੰ ਦਿੱਕਤਾਂ ਹੀ ਦਿੱਕਤਾਂ ਆਉਂਦੀਆਂ ਡੇਅਰੀ ਫਾਰਮ ਦੇ ਵਿੱਚ। ਜਦੋਂ ਆਪਣਾ ਫਾਰਮ ਵੱਡਾ ਹੋ ਜਾਣਾ ਡੇਅਰੀ ਫਾਰਮ ਦੇ ਵਿੱਚ, ਫੇਰ ਆਪਾਂ ਨੂੰ ਦਿੱਕਤਾਂ ਘਟ ਜਾਂਦੀਆਂ ਵੀਰੇ ਯਾਰ। ਜਿਹੜੇ ਫੀਡ ਦੇ ਮਟੀਰੀਅਲ ਦੀ ਕੋਸਟ ਆ, ਸਾਰਾ ਫੀਡ ਦਾ ਮਟੀਰੀਅਲ ਮਹਿੰਗਾ ਆਉਂਦਾ ਵੀਰੇ। ਫੀਡ ਆਪਾਂ ਨੂੰ ਤੁਸੀਂ ਐਂ ਦੇਖ ਲਓ, 40 ਰੁਪਏ ਦੇ ਨੇੜੇ ਕੋਸਟ ਪੈਂਦੀ ਹੈ। ਫੀਡ ਦੀ ਕੋਸਟ ਬਹੁਤ ਜ਼ਿਆਦਾ ਹੈ, ਫੀਡ ਮਹਿੰਗੀ ਪੈਂਦੀ ਹੈ। ਇਹ ਵੀ ਇੱਕ ਮੇਨ ਕਾਰਨ ਆ ਲਵੀ ਫਾਰਮਰ LOSS ਵੱਲ ਜਾਂਦਾ ਗਾ। ਫਿਰ ਸਾਈਲੇਜ ਮੈਨੇਜਮੈਂਟ, ਆਪਾਂ ਨੂੰ ਸਾਈਲੇਜ ਦੀ ਪ੍ਰੋਪਰ ਮੈਨੇਜਮੈਂਟ ਨਾਲ ਸਾਈਲੇਜ ਪਾਉਣਾ ਚਾਹੀਦਾ। ਐਵੇਂ ਨਹੀਂ ਗੱਲ ਵੀ ਆਪਾਂ ਉਧਰੋਂ ਮੀਂਹ ਪਈ ਜਾਂਦਾ, ਉਧਰੋਂ ਸਾਈਲੇਜ ਪਾਈ ਜਾਂਦੇ ਆ। ਪ੍ਰੋਪਰ ਸਟੇਜ ਤੇ ਆਪਾਂ ਨੂੰ ਵੱਢ ਕੇ ਦੇਖਣਾ ਸਾਈਲੇਜ, ਕਿਉਂ ਸਾਰਾ ਸਾਲ ਆਪਾਂ ਸਾਈਲੇਜ ਹੀ ਦੇਣਾ ਇਹਨਾਂ ਦੇ ਖਾਣ ਨੂੰ। ਜੇ ਆਪਾਂ ਹਰਾ ਚਾਰਾ ਵਗੈਰਾ ਤੇ ਡਿਪੈਂਡ ਕਰਾਂਗੇ ਤਾਂ ਆਪਾਂ ਨੂੰ ਲੇਬਰ ਦਾ ਖਰਚਾ ਬਹੁਤ ਜ਼ਿਆਦਾ ਪੈ ਜੂ। ਜਦੋਂ ਆਪਣੇ ਕੋਲ ਐਨੀਮਲ ਜ਼ਿਆਦਾ ਹੋ ਜਾਂਦੇ ਆ, ਫਿਰ ਆਪਾਂ ਨੂੰ ਵੱਢ ਕੇ ਲਿਆਉਣਾ ਹਰਾ ਚਾਰਾ ਬਹੁਤ ਟਾਈਮ ਲੱਗਦਾ ਬਾਈ, ਉਹਦੇ ਵਾਸਤੇ ਐਕਸਟਰਾ ਬੰਦੇ ਵੀ ਚਾਹੀਦੇ ਆਪਾਂ ਨੂੰ। ਉਦੋਂ ਚੰਗਾ ਲੈ ਵੀ ਸਾਈਲੇਜ ਹੋਵੇ ਵਧੀਆ ਮੈਨੇਜ ਕਰਿਆ ਹੋਵੇ ਸਾਈਲੇਜ। ਇਹ ਚੀਜ਼ਾਂ ਦੀ ਆਪਾਂ ਨੂੰ ਤੁਸੀਂ ਕੋਸ਼ਿਸ਼ ਕਰਿਆ ਕਰੋ, ਜਿੰਨੇ ਕੁ ਐਨੀਮਲ ਰੱਖਣੇ ਆ ਉਹਦੇ ਅਕੋਰਡਿੰਗ ਸਾਈਲੇਜ ਸਾਲ ਭਰ ਦਾ ਪਾ ਲਿਆ, ਤੁਹਾਨੂੰ ਸਸਤਾ ਪੈਂਦਾ। ਜੇ ਆਪਾਂ ਮੁੱਲ ਲਵਾਂਗੇ ਮਾਰਕੀਟ ਚੋਂ, ਉਹ ਬਹੁਤ ਮਹਿੰਗਾ ਪਊਗਾ। ਅੱਜ ਕੱਲ੍ਹ ਅੱਗੇ ਆਮ ਤੌਰ ਤੇ ਫਾਰਮਰਾਂ ਦਾ, ਛੋਟੇ ਫਾਰਮਰਾਂ ਦਾ, ਕਈ ਵੱਡੇ ਫਾਰਮਰਾਂ ਦਾ ਵੀ ਸਾਈਲੇਜ ਖਤਮ ਹੋ ਜਾਂਦਾ। ਫਿਰ ਜਦੋਂ ਖਰੀਦਣਾ ਪੈਂਦਾ ਬਹੁਤ ਮਹਿੰਗਾ ਹੁੰਦਾ ਗਾ। ਕਿਉਂ ਹੁਣ ਇਸ ਤੋਂ ਬਾਅਦ ਦੁੱਧ ਵੀ ਘਟਣ ਲੱਗ ਜਾਂਦਾ ਐਨੀਮਲਾਂ ਦਾ। ਉਹਦਾ ਐਤਕੀ ਯਾਰ ਥੋੜ੍ਹੀ ਠੰਡ ਰਹੀ ਹੈ, ਹੁਣ ਦੁੱਧ ਹਜੇ ਤੱਕ ਵੀ ਵਧੀਆ ਚੱਲ ਰਿਹਾ ਕਈ ਫਾਰਮਾਂ ਦੁੱਧ, ਬਹੁਤ ਘੱਟ ਟੁੱਟੀਆਂ ਗਾਵਾਂ ਦੁੱਧ। ਕਿਉਂ ਅਗਲੇ ਮਹੀਨੇ, ਛੇਵੇਂ ਮਹੀਨੇ ਬਾਅਦ, ਸੱਤਵੇਂ ਮਹੀਨੇ ਤਾਂ ਆਪਾਂ ਡਰਾਈ ਕਰਨੀਆਂ ਸ਼ੁਰੂ ਕਰ ਦਿਆਂਗੇ।
ਫਿਰ ਤੁਹਾਡਾ ਮੇਨ ਟਾਰਗੇਟ ਆ ਵੀ ਤੁਸੀਂ AI ਦੀ ਟ੍ਰੇਨਿੰਗ ਆਪ ਕਰਿਆ ਕਰੋ। ਫਾਰਮਰ ਜਿਹੜੇ ਛੋਟੇ ਵੀਰ ਨੇ ਕੰਮ ਸ਼ੁਰੂ ਕਰ ਲਿਆ, ਹੌਲੀ ਹੌਲੀ AI ਸਿੱਖੋ। ਸਾਰੇ ਫਾਰਮਰ ਜਿਹੜੇ ਕੰਮ ਕਰਦੇ ਆ ਵੀਰੇ, AI ਵਗੈਰਾ ਸਿੱਖਦੇ ਆ, ਟੀਕਾ ਭਰਨਾ ਵਗੈਰਾ ਗਾਵਾਂ ਦੇ। ਟੀਕਾ ਲਾਉਣਾ ਤਾਂ ਹਰੇਕ ਸਿੱਖ ਜਾਂਦਾ ਗਾ, ਟੀਕਾ ਭਰਨਾ ਵੀ ਸਿੱਖੋ ਤੇ ਵਧੀਆ ਸੀਮਨ ਤੇ ਵਧੀਆ ਬਰੀਡ ਤੇ ਕੰਮ ਕਰੋ। ਫਿਰ ਹਰੇਕ ਦੀ ਗਾਂ ਵਧੀਆ ਰੇਟ ਵਿਕਿਆ ਕਰੂ ਜਦੋਂ ਆਪਾਂ ਵਧੀਆ ਬਰੀਡ ਤੇ ਕੰਮ ਕਰਾਂਗੇ ਬਾਈ। ਮਾੜੀ ਜੇ ਆਪਾਂ ਚੰਗੀ ਬਰੀਡ ਵੱਲ ਨਾ ਜਾਵਾਂਗੇ ਤਾਂ ਆਪਾਂ ਉੱਥੇ ਹੀ ਸਟੇਬਲ ਰਹਾਂਗੇ, ਆਪਾਂ ਨੂੰ ਗਾਹਾਂ ਵਧਣਾ ਬਹੁਤ ਔਖਾ ਹੋ ਜਾਊਗਾ। ਆਪਾਂ ਚੰਗਾ ਸੀਮਨ ਲਾ ਕੇ ਆਪਾਂ ਚੰਗੀ ਕੁਆਲਿਟੀ ਪੈਦਾ ਕਰਨੀ ਆ ਆਪਦੇ ਫਾਰਮ ਤੇ, ਫਿਰ ਤੁਹਾਡਾ ਮਨ ਲੱਗੂ ਹੌਲੀ ਹੌਲੀ ਫਾਰਮ ਤੇ ਵੀਰੇ ਯਾਰ। ਜਿਹੜੀਆਂ ਆਪਾਂ ਵੱਛੀਆਂ ਵੀ ਪਾਲਣੀਆਂ, ਉਹਦੇ ਅਕੋਰਡਿੰਗ ਪਾਲਿਓ ਤੁਸੀਂ ਵੱਛੀਆਂ ਲਵੀ ਗਾਵਾਂ ਦੇ ਲਈ ਵੀ ਆਪਣਾ ਇੰਨਾ ਦੁੱਧ ਆ ਲਵੀ ਇੰਨੀ ਕੁ ਕੋਸਟ ਵੱਛੀਆਂ ਨੂੰ ਆਪਾਂ ਦੇ ਕੇ ਲਵੀ ਆਪਾਂ ਨੂੰ ਪੈਸੇ ਬਚ ਜਾਣ ਚਾਰ। ਨਹੀਂ ਤਾਂ ਕਈ ਵਾਰ ਕਈ ਫਾਰਮਰਾਂ ਦੇ ਮੈਂ ਦੇਖਿਆ ਗਾ, ਜਿੱਥੇ ਦੁੱਧ ਘਟ ਜਾਂਦੀਆਂ ਗਾਵਾਂ, ਉਦੋਂ ਬਾਅਦ ਵੱਛੀਆਂ ਦੀ ਹਾਲਤ ਮਾੜੀ ਹੋ ਜਾਂਦੀ ਹੈ। ਫਿਰ ਕੋਸ਼ਿਸ਼ ਕਰਿਆ ਕਰੋ ਯਾਰ, ਇੱਕ ਗੱਲ ਜਿਹੜੀ ਮੈਂ ਪਹਿਲਾਂ ਵੀ ਵੀਡੀਓ 'ਚ ਕਹਿਣਾ ਗਾ, ਸੂਆ ਟਾਈਮ ਤੇ ਲੈਣਾ। ਹੁਣ ਜਿਹੜੀਆਂ ਗਾਵਾਂ ਗਰਮੀ ਸੂਣੀਆਂ, ਵੱਡੇ ਫਾਰਮਾਂ ਤੇ ਇੱਕ ਦੋ ਗਾਵਾਂ ਇਹੋ ਜਿਹੀਆਂ ਆ ਜਾਂਦੀਆਂ ਗਰਮੀ ਵਾਲੀਆਂ, ਕੋਈ ਡਰ ਨਹੀਂ। ਪਰ ਜਦੋਂ ਆਪਣੇ ਫਾਰਮ ਹੀ 5 ਗਾਵਾਂ ਦਾ, 10 ਗਾਵਾਂ ਦਾ, ਆਪਾਂ ਗਰਮੀ 'ਚ ਸਵਾ ਲਈਆਂ, ਆਪਣੇ ਕੋਲ ਦੁੱਧ ਨਹੀਂ ਗਾਵਾਂ ਨੇ ਉਹਨਾਂ ਦੇ ਨਾਲ। ਆਪਣਾ ਅਕਤੂਬਰ ਦੇ ਵਿੱਚ ਸਟਾਰਟਿੰਗ ਸੂਆ ਪੈ ਗਿਆ, ਅਕਤੂਬਰ, ਨਵੰਬਰ, ਦਸੰਬਰ, ਜਨਵਰੀ, ਫਰਵਰੀ, ਮਾਰਚ, ਅਪ੍ਰੈਲ, 7 ਮਹੀਨੇ ਹੋ ਗਏ, ਮਈ ਤੱਕ ਵੀ ਦੁੱਧ ਦੇਈ ਜਾਂਦੀਆਂ ਰਹਿੰਦੀਆਂ ਗਾਵਾਂ ਵਧੀਆ ਵੀਰੇ। ਲੌਂਗ ਟਾਈਮ ਦੁੱਧ ਲੈਣਾ ਇਹ ਤੁਹਾਨੂੰ ਕਰਨਾ ਹੀ ਪੈਣਾ। ਜਿਹੜੇ ਵੀਰ ਇਸ ਚੀਜ਼ ਤੇ ਨਹੀਂ ਆਏ, ਟੀਕੇ ਉਸ ਹਿਸਾਬ ਨਾਲ ਨਹੀਂ ਭਰਦੇ, ਜੇ ਆਪਾਂ ਫਰਵਰੀ ਜਨਵਰੀ ਟੀਕੇ AI ਕਰ ਦਿਆਂਗੇ ਸਾਰੀਆਂ ਗਾਵਾਂ ਦੀ, ਤਾਂ ਅਕਤੂਬਰ ਦੇ ਵਿੱਚ ਡਿਲੀਵਰੀ ਹੋ ਜਾਣੀ ਹੈ ਗਾਵਾਂ ਦੀ ਸਾਰਿਆਂ ਦੀ। ਇਹ ਸਿਸਟਮ ਤੇ ਆਪਾਂ ਨੂੰ ਆਉਣਾ ਹੀ ਪੈਣਾ। ਜੇ ਆਪਾਂ ਇਹ ਸਿਸਟਮ ਤੇ ਨਹੀਂ ਆਏ ਤਾਂ ਆਪਾਂ ਦੁੱਧ ਘੱਟ ਲਵਾਂਗੇ ਗਾਵਾਂ ਤੋਂ, ਪੂਰਾ ਪੀਕ ਲੈਵਲ ਤੇ ਆਪਾਂ ਨੂੰ ਗਾਵਾਂ ਨੇ ਦੁੱਧ ਨਹੀਂ ਦੇਣਾ। ਲੰਮਾ ਟਾਈਮ ਗਾਂ ਤੋਂ ਆਪਾਂ ਪੂਰਾ ਦੁੱਧ ਲੈਣਾ, ਬਚਤ ਕਰਨੀ ਆ, ਤਾਂ ਆਪਾਂ ਨੂੰ ਇਹ ਟਾਈਮ AI ਦਾ ਆਪਾਂ ਨੂੰ ਟਾਈਮ ਚੇਂਜ ਕਰਨਾ ਪਊ। ਜਿਹੜੇ ਵੀਰ ਇਹ ਟਾਈਮ ਦੇ ਸਿਸਟਮ ਦੇ ਵਿੱਚ ਵੀ ਨਹੀਂ ਆਏ, ਉਹ ਵੀ LOSS ਵੱਲ ਜਾਣਗੇ। ਉਹਨਾਂ ਨੂੰ ਵੀ ਟਾਈਮ ਵਾਲੇ ਸਿਸਟਮ ਤੇ ਆਉਣਾ ਚਾਹੀਦਾ ਗਾ। ਸਾਰੇ ਗਾਵਾਂ ਨੂੰ ਪ੍ਰੈਗਨੈਂਟ ਤੁਸੀਂ ਆਏ, ਮੈਂ ਜਨਵਰੀ ਕਹਿ ਤਾ, ਫਰਵਰੀ 'ਚ ਵੀ ਕਰ ਸਕਦੇ ਹੋ ਤੇ ਦਸੰਬਰ 'ਚ ਵੀ ਕਰ, ਦਸੰਬਰ ਦੇ ਐਂਡ ਤੇ ਵੀ ਕਰ ਸਕਦੇ ਹੋ। ਉਦੋਂ ਪਹਿਲਾਂ ਕਰਾਂਗੇ ਤਾਂ ਗਰਮੀ 'ਚ ਸੂਆ ਪੈਣਾਗਾ, ਗਰਮੀ ਦੇ ਵਿੱਚ ਬਹੁਤ ਦਿੱਕਤਾਂ ਆਉਂਦੀਆਂ ਗਾਂ ਨੂੰ। ਜਿਹੜੀ ਗਰਮੀ ਦੇ ਵਿੱਚ ਹੁਣ ਜੁਲਾਈ ਦੇ ਵਿੱਚ ਗਾਇਆਂ ਦੀ ਡਿਲੀਵਰੀ ਹੋਈ ਆ, ਉਹਦਾ ਬਾਡੀ ਸਕੋਰ ਘੱਟ ਹੁੰਦਾ, ਉਹ ਵੀਕ ਹੋ ਜਾਂਦੀ ਹੈ। ਉਦੋਂ ਪ੍ਰੋਟੋਜੋਆ ਡਿਜ਼ੀਜ਼ ਵੀ ਬਾਹਲੀਆਂ ਆਉਂਦੀਆਂ, ਬਿਮਾਰੀਆਂ ਵੀ ਬਾਹਲੀਆਂ ਆਉਂਦੀਆਂ ਉਦੋਂ। ਉਦੋਂ ਜੇਰ ਵਗੈਰਾ ਦਾ ਰਹਿਣ ਦਾ ਖਤਰਾ ਵੀ ਜ਼ਿਆਦਾ ਹੁੰਦਾ ਗਰਮੀ ਦੇ ਵਿੱਚ, ਐਨੀਮਲ ਸਟ੍ਰੈਸ ਦੇ ਵਿੱਚ ਹੁੰਦੇ ਆ। ਤਾਂ ਕਰਕੇ ਇਹ ਵੀ ਸੂਆ ਤੁਸੀਂ ਸਰਦੀ ਦੇ ਵਿੱਚ ਲੈਣਾ ਗਾਵਾਂ ਦਾ, ਇਹ ਬਹੁਤ ਜ਼ਰੂਰੀ ਹੈ। ਗਾਵਾਂ ਜਿਹੜੀਆਂ ਆਪਾਂ ਪਾਲਣੀਆਂ ਆਪਦੇ ਫਾਰਮ ਤੇ ਲਈ ਵੀ ਚੰਗੀ ਜੀਲਡ ਵਾਲੀਆਂ ਗਾਵਾਂ ਰੱਖੋ। ਜੇ ਆਪਾਂ ਮੁੱਲ ਵੀ ਐਨੀਮਲ ਲੈਂਦੇ ਆ, ਜੇ ਆਪਣੇ ਕੋਲ ਉਹਨਾਂ ਨੇ ਦੁੱਧ ਨਹੀਂ ਪੂਰਾ ਦਿੱਤਾ ਤਾਂ ਆਪਾਂ ਉਹਨਾਂ ਨੂੰ ਉਹ ਕਰ ਦਿਓ, ਸੇਲ ਕਰ ਦਿਓ, ਅਗਲੇ ਸਾਲ ਆਪਾਂ ਨਵੀਆਂ ਗਾਵਾਂ ਪਾਓ। ਉਹ ਘੱਟ ਵੱਧ ਸੇਲ ਕਰਕੇ, ਕਿਉਂ ਜਿਹੜੀ ਗਾਂ ਆਪਣੇ ਕੋਲੇ ਦੁੱਧ ਨਹੀਂ ਦੇ ਰਹੀ, ਉਹਨੇ ਆਪਾਂ ਨੂੰ ਬੱਚਤ ਕੀ ਦੇਣੀ ਆ ਵੀਰੇ ਯਾਰ। ਇਹ ਗੱਲ ਤੇ ਧਿਆਨ ਜ਼ਰੂਰ ਕਰਨਾ ਤੁਸੀਂ। ਫੇਰ ਆ ਜਾਂਦਾ ਲੈ ਵੀ ਆਪਾਂ ਪ੍ਰੋਪਰ ਮੈਨੇਜਮੈਂਟ ਆਪਣੀ ਦੀ ਇੱਕ ਮਿੰਟ। ਫੇਰ ਆਪਾਂ ਕੀ ਕਰਨਾਗਾ? ਆਪਾਂ ਫੋਕਸ ਕਰਨਾਗਾ ਵੀ ਜਿਹੜੀ ਆਪਾਂ ਵੈਕਸੀਨੇਸ਼ਨ ਲਾਉਣੇ ਆ, ਟੀਕਾਕਰਨ ਪਸ਼ੂਆਂ ਦਾ, ਉਹ ਰੈਗੂਲਰ ਲਾਉਣਾ ਹੀ ਲਾਉਣਾ ਬਾਈ ਯਾਰ। ਜੇ ਆਊਟਬ੍ਰੇਕ ਕੋਈ ਬਿਮਾਰੀ ਦੀ ਆ ਗਈ ਤਾਂ ਆਪਣਾ ਫਾਰਮ ਉੱਥੇ ਹੀ ਖੜ ਜਾਣਾ। ਜੇ ਮੂੰਹ ਖੁਰ ਆ ਗਈ, ਜਿਵੇਂ ਲੰਪੀ ਆ ਗਈ, ਇਹ ਸਾਰਿਆਂ ਦੇ ਟੀਕਾਕਰਨ ਜੇ ਆਪਾਂ ਦਵਾਈ ਲਾਈ ਹੋਊ ਤਾਂ ਆਪਣੇ ਫਾਰਮ ਤੇ ਬਚਤ ਹੋ ਜਾਊਗੀ। ਤੁਸੀਂ ਕਈ ਵਾਰ ਕਹਿ ਦਿੰਦੇ ਨੇ ਆਪਾਂ ਯਾਰ ਦਵਾਈ ਵੀ ਲਾਈ ਸੀ ਤਾਂ ਵੀ ਆ ਗਈ, ਤਾਂ ਆ ਵੀ ਜਾਂਦੀ ਹੈ ਤਾਂ ਬਹੁਤ ਘੱਟ ਨੁਕਸਾਨ ਹੁੰਦਾ, ਬਹੁਤ ਜ਼ਿਆਦਾ ਨਹੀਂ ਹੁੰਦਾ ਬਾਈ ਯਾਰ। ਜਿਹਨੇ ਟੀਕੇ ਨਹੀਂ ਲਾਏ ਉਹਨਾਂ ਦੇ ਆ ਗਈ ਤਾਂ ਐਨੀਮਲਾਂ ਦੀ ਡੈਥ ਵੀ ਹੋ ਜਾਂਦੀ ਆ, ਇਹ ਬਹੁਤ ਵੱਡਾ LOSS ਹੋ ਜਾਂਦਾਗਾ। ਬਾਕੀ ਜਿਹੜੇ ਛੋਟੇ ਫਾਰਮਰ ਆ, ਜਿਹਦੇ ਕੋਲੇ 5-7 ਗਾਈਆਂ, ਉਹ ਬੀਮਾ ਵੀ ਕਰਾ ਸਕਦਾ ਗਾਂ ਦਾ ਵੀਰੇ, ਲੈ ਵੀ ਉਹਦਾ LOSS ਬਚਾਇਆ ਜਾ ਸਕੇ ਜੇ ਉਹ ਬੀਮਾ ਕਰਾ ਲੂਗਾ ਗਾਂ ਦਾ। ਉਹ ਆਇਆ ਲੈ ਵੀ ਹੁਣ ਗੌਰਮੈਂਟ ਵੱਲੋਂ ਸਕੀਮਾਂ ਵੀ ਹੈਗੀਆਂ, 1200 ਰੁਪਏ 'ਚ ਇੱਕ ਗਾਂ ਦਾ ਬੀਮਾ ਹੋ ਜਾਂਦਾ ਲਗਭਗ। ਉਹ ਆਪਾਂ ਫਿਰ ਕਿਤੇ ਵੀਡੀਓ ਕਰਾਂਗੇ, ਦੱਸਾਂਗੇ ਲੈ ਵੀ ਕਿਹੜੀ ਕੰਪਨੀ ਵਾਲੇ ਬੀਮਾ ਵਗੈਰਾ ਕਰਦੇ ਆ। ਉਹਦੇ ਆਧਾਰ ਦੇ ਉੱਤੇ ਤੁਸੀਂ ਜੇ ਨਵਾਂ ਫਾਰਮ ਸ਼ੁਰੂ ਕਰਿਆ ਤਾਂ ਜ਼ਰੂਰੀ ਆ ਲੈ ਵੀ ਸਾਰੇ ਐਨੀਮਲਾਂ ਦਾ ਬੀਮਾ ਕਰਾਓ ਤੇ ਤੁਹਾਨੂੰ ਸੇਫਟੀ ਹੋਊਗੀ। ਤੇ ਫਿਰ ਉਹਨਾਂ ਦੇ ਜਿੱਥੇ ਐਨੀਮਲ ਆਪਾਂ ਰੱਖਣੇ ਆ ਉੱਥੇ ਪ੍ਰੋਪਰ ਰੱਖ ਰਖਾਅ ਹੋਵੇ ਐਨੀਮਲਾਂ ਦਾ। ਚਾਹੇ ਛੋਟਾ ਕੰਮ ਆਪਣਾ ਬਰਾਂਡਾ ਬਣਾਇਆ, ਉਹ ਵੀ ਖੁੱਲ੍ਹਾ ਹਵਾਦਾਰ ਹੋਣਾ ਚਾਹੀਦਾ ਵੀਰੇ ਯਾਰ, ਹਵਾ ਕ੍ਰਾਸ ਹੁੰਦੀ ਹੋਵੇ ਉਹਦੇ ਵਿੱਚ, ਪੱਖੇ ਵਗੈਰਾ ਲੱਗੇ ਹੋਣ, ਕਿਉਂ ਉਹਨਾਂ ਦੀ ਮੈਨੇਜਮੈਂਟ ਪ੍ਰੋਪਰ ਹੋਊ ਤਾਂ ਤੁਹਾਡੇ ਕੋਲੇ ਪੂਰਾ ਦੁੱਧ ਦੇਣਗੀਆਂ ਗਾਵਾਂ। ਬਾਕੀ ਮੈਨੇਜਮੈਂਟ ਇਸ ਤਰ੍ਹਾਂ ਕਰੋ ਲਵੀ ਫਾਰਮ ਦੀ, ਆਪਾਂ ਨੂੰ ਲੇਬਰ ਦੀ ਘੱਟ ਲੋੜ ਪਵੇ। ਲੇਬਰ ਦਾ ਖਰਚਾ ਵੀ ਬਹੁਤ ਹੋ ਜਾਂਦਾ ਫਾਰਮਾਂ ਤੇ ਬਾਈ ਯਾਰ। ਜਿਵੇਂ ਹੁਣ ਆਪਣੇ ਅੱਜ ਕੱਲ੍ਹ ਦੀ ਗੱਲ, ਆਪਣੇ ਕੋਲ ਇੱਕ ਲੇਬਰ ਵਾਲਾ ਬੰਦਾ, ਹੁਣ ਬੰਦੇ ਗਏ ਹੋਏ ਆ ਵੀਰੇ ਯਾਰ ਸਾਰੇ। ਤੇ ਅੱਜ ਮੈਂ ਆਪ ਨਾਲ ਗੋਹਾ ਵਗੈਰਾ ਸਾਰਾ ਸਟਾਇਆ ਨਾਲ ਬੰਦਿਆਂ ਦੇ ਨਾਲ ਲੱਗ ਕੇ, ਤੇ ਮੈਨੂੰ ਲੱਗਦਾ ਅਸੀਂ ਮੈਨੇਜਮੈਂਟ ਹੀ ਆਪਣੀ ਇਸ ਤਰ੍ਹਾਂ ਕਰੀ ਆ ਵੀ ਸਾਡਾ ਘੰਟਾ ਇੱਕ ਲੱਗਿਆਗਾ, ਘੰਟੇ ਸਕ੍ਰੈਪਰ ਮਾਰਤਾ ਫਾਰਮ ਦੇ ਵਿੱਚ ਤੇ ਡੇਢ ਘੰਟਾ ਸਾਡਾ ਚੁਆਈ ਤੇ ਲੱਗਿਆ ਸਵੇਰੇ। ਕਿਉਂ ਐ ਹੁੰਦਾ ਬਈ ਯਾਰ, ਹੁਣ ਮੈਨੇਜਮੈਂਟ ਆਪ ਕਰਦੇ ਆ, ਜਦੋਂ ਆਪਾਂ ਕਿਰਾ ਕੰਮ ਛੱਡ ਦਿੰਦੇ ਆ ਨਾ, ਉਦੋਂ ਦੁਬਾਰੇ ਕੰਮ ਤੇ ਲੱਗਣਾ ਬਹੁਤ ਔਖਾ ਗਾ। ਪਹਿਲਾਂ ਆਪਾਂ ਪੂਰਾ ਫਾਰਮ ਦੇ ਕੰਮ ਕਰਦੇ ਸੀ, ਹੁਣ ਆਪਾਂ ਹੱਥੀਂ ਆਪਦਾ ਫਿਜ਼ੀਕਲ ਵਰਕ ਫਾਰਮ ਤੇ ਘੱਟ ਕਰਦੇ ਆ, ਤਾਂ ਕਰਕੇ ਦੁਬਾਰੇ ਜਦੋਂ ਆਪਾਂ ਸ਼ੁਰੂ ਕਰਦੇ ਆ ਫਿਰ ਬਹੁਤ ਔਖਾ ਹੁੰਦਾ ਗਾ। ਜਿਹੜੇ ਵੀਰ ਹੁਣ ਫਾਰਮਾਂ ਦੇ ਫਿਜ਼ੀਕਲੀ ਆਪ ਸਾਰਾ ਕੰਮ ਕਰਦੇ ਆ, ਉਹ ਲੱਗੇ ਰਹੋ ਤਾਂ ਬੈਟਰ ਆ। AI ਜ਼ਰੂਰ ਸਿੱਖ ਕੇ ਆਓ ਦੁਬਾਰੇ, ਫਿਰ ਮੈਂ ਕਹਣਾ ਟੀਕਾ ਲਾਉਣਾ ਜ਼ਰੂਰ ਸਿੱਖੋ ਵੀਰੇ ਫਾਰਮ ਦੇ ਉੱਪਰ। ਤੇ ਬਾਕੀ ਤੁਸੀਂ ਨੇੜੇ ਦੇ ਫਾਰਮ ਵਿਜ਼ਿਟ ਕਰ ਲਿਆ ਕਰੋ, ਦੇਖ ਲਿਆ ਕਰੋ, ਹੌਲੀ ਹੌਲੀ ਆਪਦਾ ਫਾਰਮ ਚੇਂਜ ਕਰ ਲਓ। ਜੇ 2-3 ਸਾਲ ਤੁਹਾਨੂੰ ਔਖਾਈ ਦੇ ਵੀ ਕੱਢਣੇ ਪੈਂਦੇ ਆ, ਤੁਹਾਡੇ ਹੱਥ ਵੀ ਖੜੇ ਹੋ ਜਾਂਦੇ ਆ, ਤਾਂ ਵੀ ਕੰਮ ਨਾ ਛੱਡੋ। ਕੋਈ ਵੀ ਕੰਮ ਆ, 4-5 ਸਾਲ ਲੱਗਦੇ ਆ ਵੀਰੇ ਕਾਮਯਾਬ ਹੋਣ ਤੇ। ਆਪਾਂ ਜਦੋਂ ਔਖੇ ਹੁੰਦੇ ਆ ਡੇਅਰੀ ਫਾਰਮ 'ਚ, ਉਦੋਂ ਹੱਥ ਖੜੇ ਕਰਕੇ ਕਹਿੰਦੇ ਆਪਾਂ ਤਾਂ ਕੰਮ ਬੰਦ ਕਰਨਾ। ਉਹ ਨਾ ਪ੍ਰੋਫਿਟ 'ਚ ਹੋਇਆ ਨਾ LOSS 'ਚ ਹੋਇਆ, ਆਪਾਂ ਕੰਮ ਬੰਦ ਕਰ ਦਿੰਦੇ ਆ, ਉਦੋਂ ਆਪਾਂ ਐਨੀਮਲ ਸੇਲ ਕਰ ਦਿੰਦੇ ਆ ਸਾਰੇ। ਉਦੋਂ ਬਾਅਦ ਆਪਣਾ ਫਾਰਮ ਹਜੇ ਸਹੀ ਲਹਿ ਤੇ ਚੜ੍ਹਨਾ ਹੁੰਦਾ ਵੀਰੇ, ਜਾਂ 4 ਸਾਲਾਂ ਬਾਅਦ, 4 ਸਾਲਾਂ ਵਿੱਚ ਔਖੇ ਹੋ ਗਏ, ਆਪਾਂ ਪਹਿਲਾਂ ਹੀ ਬੰਦ ਕਰ ਦਿੰਦੇ ਆ। ਨਵੇਂ ਨਵੇਂ ਮੁੰਡੇ ਆ ਜਿਹੜੇ ਹੁਣ ਕੈਨੇਡਾ ਵਗੈਰਾ ਜਾਂਦੇ ਆ, ਹੁਣ ਤਾਂ ਬਹੁਤ ਘੱਟ ਗਏ ਯਾਰ, ਫਿਰ ਰੁਝਾਨ ਘੱਟ ਗਿਆ ਕੈਨੇਡਾ ਵਗੈਰਾ ਦਾ, ਉਹ ਇੱਥੇ ਕੰਮ ਕਰ ਲੈਣ ਡੈਰੀ ਦਾ, ਬਹੁਤ ਵਧੀਆ ਵੀਰੇ।
ਮੈਂ ਗਾਹਾਂ ਵੀਡੀਓ ਕਰੂੰਗਾ, ਤੁਹਾਨੂੰ ਦਿਖਾਵਾਂਗਾ ਲੈ ਵੀ ਕਿਹੜੇ ਕਿਹੜੇ ਮੁੰਡਿਆਂ ਨੇ ਇੱਥੇ ਦੁਬਾਰੇ ਕੰਮ ਕਰਿਆ ਕੈਨੇਡਾ ਤੋਂ ਆ ਕੇ। ਮੇਰੇ ਇਨ ਟੱਚ ਦੇ ਵਿੱਚ ਆ ਬਹੁਤ ਮੁੰਡੇ, ਮੇਰੇ ਨਾਲ ਗੱਲ ਕਰਦੇ ਹੁੰਦੇ ਆ, ਹੁਣ ਵੀ ਬਾਹਰੋਂ ਗੱਲ ਕਰਦੇ ਆ। ਪਰ ਉਹ ਇੱਥੇ ਕੰਮ ਕਰਨ, ਕੋਈ ਇਹੋ ਜਿਹੀ ਗੱਲ ਨਹੀਂ ਵੀ ਇੱਥੇ ਕਾਮਯਾਬ ਨਹੀਂ ਹੋ ਸਕਦੇ ਤੁਸੀਂ। ਜੇ ਤੁਸੀਂ ਦਿਲ ਲਾ ਕੇ ਰੀਝ ਨਾਲ ਕੰਮ ਕਰੋਗੇ, 101% ਕਾਮਯਾਬ ਹੋਵੋਗੇ। ਉਤਰਾਅ ਚੜ੍ਹਾਅ ਹਰੇਕ ਕੰਮ ਚ ਆਉਂਦੇ ਆ। ਜੇ ਤਾਂ ਤੁਸੀਂ ਡੈਰੀ 'ਚ ਲੱਗੇ ਰਹੇ, ਚਾਹੇ ਉਤਰਾਅ ਚੜ੍ਹਾਅ ਆਏ ਆ, ਤੁਸੀਂ 100% ਕਾਮਯਾਬ ਹੋਵੋਗੇ। ਜੇ ਉਹੀ ਇੱਕ ਵਾਰੀ ਆਪਾਂ ਔਖੇ ਹੋ ਗਏ ਡੈਰੀ ਦੇ ਵਿੱਚ, ਆਪਣਾ LOSS ਕੰਮ ਆਪਾਂ ਛੱਡ ਕੇ ਭੱਜ ਗਏ, ਫਿਰ ਇਹਦਾ ਕੋਈ ਹੱਲ ਹੀ ਨਹੀਂ ਵੀਰੇ ਯਾਰ। ਇਹ ਹੁੰਦਾ ਗਾ, ਇੱਕ ਅੱਧੀ ਵਾਰ ਇਹ ਤੰਗ ਕਰਦੇ ਆ ਐਨੀਮਲ, ਜਦੋਂ ਉਧਰ ਰਿਪੀਟਿੰਗ ਦੀ ਸਮੱਸਿਆ ਆ ਜਾਂਦੀ ਹੈ, ਕੋਈ ਨਵਾਂ ਨਵਾਂ ਕੰਮ ਹੁੰਦਾ, AI ਆਪਾਂ ਸਿੱਖੀ ਨਹੀਂ ਹੁੰਦੀ ਗੀ, ਇਹ ਸਾਰੀਆਂ ਸਮੱਸਿਆ ਆਪਣੇ ਫਾਰਮ ਤੇ ਆ ਜਾਂਦੀਆਂ। ਕੈਜੂਅਲਟੀ ਵੀ ਇੱਕ ਅੱਧੀ ਹੁੰਦੀ ਆ, ਡੈਥ ਕੇਸ ਵੀ ਆ ਜਾਂਦਾ ਇੱਕ ਅੱਧਾ ਫਾਰਮ ਤੇ, ਉਹਦੇ ਨਾਲ ਆਪਾਂ ਜਮਾਂ ਹੌਸਲਾ ਸਿੱਟ ਜਾਂਦੇ ਆ। ਇਹ ਚੀਜ਼ਾਂ ਤੇ ਆਪਾਂ ਨੂੰ ਹੌਸਲਾ ਨਹੀਂ ਸਿੱਟਣੀ ਚਾਹੀਦੀ ਆ, ਇਹ ਵੀ ਆਪਣਾ ਮੋਰਲ ਡਾਊਨ ਕਰਦੀਆਂ ਚੀਜ਼ਾਂ। ਕੋਈ ਗੱਲ ਨਹੀਂ, ਸਾਹ ਵਾਲੀ ਆ ਚੀਜ਼ ਇਹ, ਕਦੋਂ ਵੀ ਇਹਨੂੰ ਕੁਝ ਹੋ ਸਕਦਾ ਗਾ, ਪਰ ਐ ਨਹੀਂ ਹੈਗਾ ਲੈ ਵੀ ਆਪਣੇ ਸਾਰੇ ਐਨੀਮਲਾਂ ਨੂੰ ਕੋਈ ਪ੍ਰੋਬਲਮ ਆ ਜਾਊਗੀ। ਹੌਸਲਾ ਰੱਖ ਕੇ ਕੰਮ ਕਰੋ। ਜਿਹੜੇ ਵੀਰ ਹੁਣ ਵੀ ਇਹ ਕੰਮ ਸਟੇਬਲ ਨਹੀਂ ਹੈਗਾ ਗਾ, ਉਤਰਾਅ ਚੜ੍ਹਾਅ ਫਾਰਮ ਤੇ ਆ ਰਹੇ ਆ, ਉਹ 2 ਸਾਲਾਂ ਨੂੰ ਪੂਰੇ ਸਟੇਬਲ ਹੋ ਜਾਣਗੇ। ਇਹ ਹੁੰਦਾ ਹੀ ਆ ਵੀਰੇ ਯਾਰ। ਆਪਾਂ ਨੂੰ ਇਹਦੇ ਵਿੱਚ ਇੱਕ ਆਪਾਂ ਗੱਲ ਦਾ ਗੌਰ ਰੱਖਣਾ ਹੁੰਦਾ ਲੈ ਵੀ ਜਿੰਨੀ ਕੁ ਆਪਾਂ ਫੀਡ ਹੋ, ਜਿਵੇਂ ਆਪਣੀਆਂ ਵੱਛੀਆਂ ਆਹ, ਇਹਨਾਂ ਨੂੰ ਹੁਣ ਆਪਾਂ 3 ਕਿਲੋ, 6-6 ਮਹੀਨਿਆਂ ਦੀਆਂ ਹੋ ਗਈਆਂ, 3 ਕਿਲੋ ਦੇ ਨੇੜੇ ਫੀਡ ਪੈਂਦੀ ਆ, 2.5-3 ਕਿਲੋ। ਇਹ ਜ਼ਰੂਰੀ ਆ, ਇਹਨਾਂ ਨੂੰ ਬੰਦ ਨਹੀਂ ਕਰਨੀ। ਜਦੋਂ ਆਪਾਂ ਇਹਨਾਂ ਦੀ ਫੀਡ ਵਗੈਰਾ ਬੰਦ ਕਰ ਦਿੰਦੇ ਆ, ਇਹਨਾਂ ਨੂੰ ਮਿਨਰਲ ਮਿਕਸਚਰ ਵਗੈਰਾ ਪ੍ਰੋਪਰ ਸਾਰੀਆਂ ਚੀਜ਼ਾਂ ਬੰਦ ਕਰ ਦਿੰਦੇ ਆ ਆਪਾਂ ਪੈਸੇ ਬਚਾਉਣ ਦੇ ਚੱਕਰਾਂ ਦੇ ਵਿੱਚ, ਉਦੋਂ ਇਹ ਡਾਊਨ ਹੋ ਜਾਂਦੀਆਂ ਗੀਆਂ, ਫਿਰ ਇਹਨਾਂ ਦੀ ਓਨਾ ਦੁੱਧ ਨਹੀਂ ਦੇ ਪਾਉਂਦੀਆਂ। ਇਹੀ ਕਾਰਨ ਨਾਲ ਵੀ ਆਪਣੇ ਐਨੀਮਲ LOSS ਵੱਲ ਜਾ ਰਹੇ ਆ ਬਈ ਯਾਰ। ਆਪਾਂ ਬਰੀਡ ਤੇ ਕੰਮ ਕਰਿਆ, ਬਰੀਡ ਤਿਆਰ ਕਰ ਲਈ। ਹੁਣ ਮੇਰੇ ਕੋਲੇ, ਆਪਣੇ ਕੋਲੇ ਹਰ ਸਾਲ ਐਨੀਮਲ ਸੂੰਦੇ ਆ। ਆ ਵੱਛੀਆਂ ਗੀਆਂ, ਐਤਕੀ ਵੀ 25 ਵੱਛੀਆਂ ਦੇ ਕਰੀਬ ਆਪਣੇ ਕੋਲੇ, 25 ਵੱਛੀਆਂ ਆਪਣੀਆਂ ਗੱਭਣ ਹੋ ਗਈਆਂ। ਆਪਾਂ ਐਨੀਮਲ ਚੈੱਕ ਕਰਾਏ ਸੀ, ਲਗਭਗ ਇੱਕ ਵੱਛੀ ਆ, ਉਹ ਛੋਟੀ ਸੀ, ਬਾਕੀ ਸਾਰੇ ਐਨੀਮਲ ਆਪਣੇ ਪ੍ਰੈਗਨੈਂਟ ਆ, ਜਿਹੜੀਆਂ ਵੱਛੀਆਂ ਗਈਆਂ, ਜਿਹੜੀਆਂ ਨਵੀਆਂ ਵੱਛੀਆਂ ਵੀਰੇ। ਤੇ ਹੁਣ ਤਾਂ ਸੈਕਸਡ ਸੀਮਨ ਬਹੁਤ ਆਉਂਦਾ, ਸੈਕਸਡ ਸੀਮਨ ਲਵਾ ਲਓ, ਚੰਗਾ ਸੈਕਸਡ ਲਵਾ ਲਓ, ਵੱਛੀਆਂ ਦੇ ਲਵਾ ਲਓ, ਵੱਛੀਆਂ ਰਹਿ ਜਾਂਦੀਆਂ ਗੀਆਂ। ਇੱਕ ਗੱਲ, ਜੇ ਆਪਾਂ ਆਪਣੇ ਐਨੀਮਲਾਂ ਦੀ AI ਜਨਵਰੀ ਦੇ ਵਿੱਚ ਕਰਦੇ ਆ ਨਾ, ਦਸੰਬਰ ਦੇ ਐਂਡ ਤੇ, ਉਦੋਂ ਆਪਣੇ ਐਨੀਮਲਾਂ ਦਾ ਰਿਜ਼ਲਟ ਵੀ, ਪ੍ਰੈਗਨੈਂਟ ਵੀ ਬਹੁਤ ਐਨੀਮਲ ਰਹਿੰਦੇ ਆ ਵੀਰੇ। ਉਦੋਂ ਬਹੁਤ ਜ਼ਿਆਦਾ ਰਿਜ਼ਲਟ ਮਿਲਦਾ ਗਾ। ਆਪਾਂ ਦੇਖਦੇ ਆ, ਮੈਂ ਆਪਦੇ ਫਾਰਮ ਤੇ ਜਿੰਨੇ ਐਤਕੀ ਜਿਹੜਾ ਮੈਂ ਪ੍ਰੋਟੋਕਾਲ ਪਹਿਲਾਂ ਦੱਸਿਆ ਸੀ G6G ਵਾਲਾ ਪ੍ਰੋਟੋਕਾਲ, ਉਹਦਾ ਰਿਜ਼ਲਟ ਵੀ ਬਹੁਤ ਮਿਲਿਆ, 90% ਰਿਜ਼ਲਟ ਮਿਲਿਆ ਉਹਦਾ। ਆਪਾਂ ਆਪਦੇ ਫਾਰਮ ਤੇ 10 ਐਨੀਮਲ ਹੁਣ ਲੇਟ ਵਾਲੇ ਕਰੇ ਸੀਗੇ, ਉਹਦੇ 'ਚ ਇੱਕ ਐਨੀਮਲ ਰਿਪੀਟ ਕਰਿਆ ਨਹੀਂ, ਸਾਰੇ ਪ੍ਰੈਗਨੈਂਟ ਆ ਐਨੀਮਲ। ਜਿਹੜੇ ਵੀਰ ਉਹ ਐਨੀਮਲ ਲੈ ਕੇ ਗਏ ਸੀ, ਉਹ ਵੀ ਪ੍ਰੈਗਨੈਂਟ ਨਿਕਲੇ ਆ ਲਗਭਗ, ਜਿੰਨੇ ਐਨੀਮਲਾਂ ਦੀ AI ਹੋਈ ਹੋਈ ਸੀ ਜਿਹੜੇ ਆਪਾਂ ਸੇਲ ਕਰੇ ਸੀਗੇ। ਬਾਈ ਟਾਈਮ ਬਹੁਤ ਲੱਗਦਾ ਗਾ ਬਰੀਡ ਬਣਾਉਣ ਤੇ, 17 ਸਾਲ ਲੱਗ ਗਏ ਬਰੀਡ ਬਣਾਉਣ ਤੇ, 20 ਸਾਲ ਵਾਂਗੂ ਹੋ ਗਿਆ ਮੈਨੂੰ ਡੈਰੀ ਦਾ ਕੰਮ ਕਰਦੇ ਨੂੰ। ਤੇ ਹੁਣ ਨਹੀਂ ਆਪਦੀ ਮਰਜ਼ੀ ਨਾਲ ਆਪਾਂ ਸੇਲ ਕਰਾਂਗੇ ਐਨੀਮਲ, ਕਦੋਂ ਕਰਾਂਗੇ? ਬਰੀਡ ਵਿਕਣੀ ਆ ਤੁਹਾਡੇ ਫਾਰਮਾਂ ਤੇ। ਮੈਂ ਨਹੀਂ ਕਹਿੰਦਾ ਲੈ ਵੀ ਤੁਸੀਂ ਸਾਰੇ ਇੰਨੇ ਮਹਿੰਗੇ ਐਨੀਮਲ ਲੈ ਕੇ ਪਾਓ, ਚੰਗੇ ਐਨੀਮਲ ਲੈ ਕੇ ਪਾਓ, ਪਰ ਆ ਬਰੀਡ ਤੇ ਕੰਮ ਕਰੋ, ਤੁਹਾਡੇ ਐਨੀਮਲ ਵੀ 5-5 ਲੱਖ ਦੇ ਸੇਲ ਹੋਣਗੇ।
ਕਈ ਫਾਰਮਰਾਂ ਦੇ ਐਨੀਮਲ, ਵੱਡੇ ਫਾਰਮਰ ਆ ਜਿਹੜੇ 8 ਤੋਂ 10 ਲੱਖ ਰੁਪਏ ਦੇ ਹਿਸਾਬ ਨਾਲ ਸੇਲ ਕਰਦੇ ਆ। ਆਪਾਂ ਤਾਂ ਕਦੇ ਵੀਡੀਓ ਨਹੀਂ ਕਰੀ, ਮੈਨੂੰ ਕਈਆਂ ਨੇ ਕਿਹਾ ਲੈ ਬਾਈ ਸਾਡੇ ਵੀਡੀਓ ਕਰਕੇ ਜਾਈਂ, ਸਾਡੇ ਐਨੀਮਲ ਇੰਨੇ ਮਹਿੰਗੇ ਵਿਕਦੇ ਆ। ਜਦੋਂ ਤੁਸੀਂ ਇਸ ਲਾਈਨ 'ਚ ਆ ਗਏ, ਕਈ ਵੀਰ ਕਮੈਂਟ ਕਰਦੇ ਹੁੰਦੇ ਜ਼ਿਆਦਾ ਮਹਿੰਗੇ ਆਏ ਆ। ਜਦੋਂ ਤੁਸੀਂ ਲਾਈਨ 'ਚ ਆ ਗਏ ਨਾ ਬਾਈ, ਤੁਹਾਨੂੰ ਪਤਾ ਲੱਗ ਜੂ ਵੀ ਆਪਾਂ ਬਰੀਡ ਤੇ ਕਿੰਨਾ ਕੰਮ ਕਰਿਆ, ਕਿੰਨੀ ਮਿਹਨਤ ਹੁੰਦੀ ਆ। ਉਸ ਤੋਂ ਬਾਅਦ ਜੇ ਆਪਾਂ ਨੂੰ ਮਿਹਨਤ ਦੀ ਪ੍ਰੋਪਰ ਅੱਜ ਹੁਣ ਟਾਈਮ ਆਇਆ ਲੈ ਵੀ ਆਪਾਂ ਨੂੰ ਬੈਨੀਫਿਟ ਲੈਣ ਦਾ, ਆਪਾਂ ਨੂੰ ਲੈਣਾ ਚਾਹੀਦਾ ਬੈਨੀਫਿਟ। ਉਹ ਜਿਹੜੇ ਵੀਰ ਮੈਥੋਂ ਐਨੀਮਲ ਲੈ ਕੇ ਗਏ ਆ, ਉਹਨਾਂ ਕੋਲੇ ਪਹਿਲਾਂ ਹੀ ਆਲਰੇਡੀ ਗਾਵਾਂ ਹੈਗੀਆਂ ਗੀਆਂ, ਬਹੁਤ ਟੌਪ ਦੀਆਂ ਗਾਵਾਂ ਗੀਆਂ। ਉਹ ਉਹਨਾਂ ਨੂੰ ਆਪਾਂ ਕਹਿਤਾ ਸੀ ਲੈ ਵੀ ਫਾਰਮ ਦੇ ਵਿੱਚੋਂ ਸਿਲੈਕਟ ਕਰ ਲਓ, ਉਹਨਾਂ ਨੇ ਆਪ ਸਿਲੈਕਟ ਕਰੀਆਂ ਗਾਵਾਂ। ਉਹਨਾਂ ਨੇ ਗਾਵਾਂ ਵੀ ਪੂਰੀਆਂ ਸਿਰੇ ਦੀਆਂ ਸਿਲੈਕਟ ਕਰੀਆਂ, ਉਹਨਾਂ ਨੂੰ ਪੂਰੀ ਨੌਲੇਜ ਸੀ ਵੀਰੇ। ਤਾਂ ਕਰਕੇ ਇਹ ਵੀ ਤੁਸੀਂ ਵੀ ਜਦੋਂ ਗਾਂ ਖਰੀਦਣੀ ਹੈ ਵੀ ਇੱਕ ਮੇਨ ਕਾਰਨ ਆ, ਗਾਂ ਖਰੀਦਣ ਵੇਲੇ ਵੀ ਬੰਦਾ LOSS 'ਚ ਜਾ ਵੜਦਾ ਜੇ ਮਾੜੀ ਗਾਂ ਲੈ ਆਊ ਫਾਰਮ ਦੇ ਉੱਪਰ। ਚੰਗੀ ਗਾਂ ਤੁਹਾਡੇ ਫਾਰਮ ਤੇ ਹੋਣੀ ਚਾਹੀਦੀ ਆ, ਚੰਗੀ ਗਾਂ ਨੇ ਤੁਹਾਨੂੰ ਚੰਗਾ ਹੀ ਪ੍ਰੋਫਿਟ ਦੇਣਾ ਵੀਰੇ। ਕਈ ਵੀਰ ਮੇਰੇ ਵੀਰ ਫੋਨ ਕਰਦੇ ਹੁੰਦੇ ਆ, ਉਹਨਾਂ ਕੋਲੇ 20-20 ਲੀਟਰ ਵਾਲੀਆਂ ਗਾਵਾਂ ਗੀਆਂ। ਜਦੋਂ ਅੱਜ ਤੋਂ 17 ਸਾਲ ਪਹਿਲਾਂ ਮੈਂ ਕੰਮ ਸ਼ੁਰੂ ਕਰਿਆ ਸੀ, ਉਦੋਂ ਵੀ 18 ਲੀਟਰ 20 ਲੀਟਰ ਵਾਲੀਆਂ ਗਾਵਾਂ ਮੇਰੇ ਕੋਲੇ ਸੀ। ਹੁਣ ਮੈਂ ਇੰਨਾ ਦਾਅਵੇ ਨਾਲ ਕਹਿ ਦਿੰਦਾ ਲੈ ਵੀ ਮਾਨ ਨਾਲ ਹੀ ਕਹਿ ਦਈਦਾ ਵੀ ਆਪਣੀਆਂ ਜਿਹੜੀਆਂ ਪਹਿਲਣ ਵੱਛੀਆਂ ਸੂੰਦੀਆਂ ਗੀਆਂ 35 ਪਲੱਸ ਦਿੰਦੀਆਂ ਸਾਰੀਆਂ ਦੁੱਧ। ਇਹ ਐਂ ਹੁੰਦਾ ਜੇ ਆਪਾਂ ਚੰਗਾ ਸੀਮਨ ਭਰਾਉਂਦੇ ਰਹਿੰਦੇ ਹਾਂ, ਚੰਗਾ ਬਰੀਡ ਤੇ ਕੰਮ ਕਰੀ ਜਾਂਦੇ ਰਹਿੰਦੇ ਹਾਂ। ਇਹਦਾ ਕਾਰਨ ਇੱਕ ਇਹ ਹੈ ਵੀ ਤੁਹਾਨੂੰ ਆਪ AI ਸਿੱਖਣੀ ਪਊਗੀ, ਫੇਰ ਤੁਸੀਂ ਚੰਗੀ ਬਰੀਡ ਲੈ ਪਾਉਂਗੇ। ਹੁਣ ਡਾਕਟਰ ਆਊਗਾ ਤੁਹਾਡੇ ਫਾਰਮ ਤੇ, ਡਾਕਟਰ ਕੋਲੇ ਜਿਹੜਾ ਸੀਮਨ ਆ ਡਾਕਟਰ ਨੇ ਉਹੀ ਲਾ ਕੇ ਜਾਣਾਗਾ। ਜਾਂ ਤੁਸੀਂ ਕੰਟੇਨਰ ਵਗੈਰਾ ਆਪਦੇ ਫਾਰਮ ਤੇ ਰੱਖੋ, ਸੀਮਨ ਵਗੈਰਾ ਆਪਦੇ ਫਾਰਮ ਤੇ ਰੱਖੋ। ਛੋਟਾ ਫਾਰਮਰ ਸੀਮਨ ਆਪਦੇ ਫਾਰਮ ਤੇ ਨਹੀਂ ਰੱਖ ਸਕਦਾ ਕਿ ਉਹਨੂੰ ਗੈਸ ਵਗੈਰਾ ਦੀ ਦਿੱਕਤ ਆ ਜਾਂਦੀ ਆ। ਜਿੰਨੀਆਂ ਛੋਟੇ ਫਾਰਮਰ ਨੂੰ ਦਿੱਕਤਾਂ ਆਉਂਦੀਆਂ, ਉਨੀਆਂ ਵੱਡੇ ਫਾਰਮਰ ਨੂੰ ਦਿੱਕਤਾਂ ਨਹੀਂ ਆਉਂਦੀਆਂ ਬਾਈ। ਤਾਂ ਹੀ ਜ਼ਿਆਦਾਤਰ ਡੇਅਰੀ ਫਾਰਮ ਫਿਰ ਵਿੱਚ ਦੀ ਬੰਦ ਕਰ ਜਾਂਦੇ ਆ ਮੁੰਡੇ, ਕਿਉਂ ਛੋਟੇ ਫਾਰਮ ਛੋਟੇ ਲੈਵਲ ਤੇ ਦਿੱਕਤਾਂ ਆਉਂਦੀਆਂ ਗੀਆਂ। ਜਦੋਂ ਉਹ ਸਿੱਖਣ ਤੇ ਜਾਂਦਾ ਗਾ, ਉਦੋਂ ਨੂੰ ਬੰਦਾ ਪਿੱਛੇ ਨੂੰ ਹਟ ਜਾਂਦਾ ਗਾ। ਤਾਂ ਕਰਕੇ ਆ ਡੇਅਰੀ ਫਾਰਮ ਨਾਲ ਜੁੜੋ ਵੀਰੇ, ਡੇਅਰੀ ਫਾਰਮ ਦਾ ਧੰਦਾ ਬਹੁਤ ਵਧੀਆ ਧੰਦਾ ਗਾ, ਪਰ ਸੌਖਾ ਨਹੀਂ। ਇਹ ਮੈਂ ਦੁਬਾਰੇ ਫੇਰ ਕਹਿੰਦਾ, ਔਖਾ ਗਾ, ਕੰਮ ਨੂੰ ਟਾਈਮ ਦੇਣਾ ਪੈਂਦਾ ਗਾ। ਜਿੰਨਾ ਚਿਰ ਤੁਸੀਂ ਆਪ ਕੰਮ ਕਰ ਲਓਗੇ, ਆਪ ਇਨਵੋਲਵ, ਧਾਰਾਂ ਦੇ ਵੇਲੇ ਵੀ ਆਪ ਟਾਈਮ ਤੇ ਰਹਿਣਾ ਗਾ। ਇਹ ਵੀ ਇੱਕ ਵੱਡਾ ਕਾਰਨ ਨਾਲ ਵੀ ਆਪਾਂ ਕੰਮ ਸ਼ੁਰੂ ਕਰ ਲਿਆ, ਉਸ ਤੋਂ ਬਾਅਦ ਗੌਰ ਨਹੀਂ ਕਰਨੀ ਤਾਂ ਵੀ ਆਪਣਾ ਫਾਰਮ ਫੇਲ ਹੋ ਜਾਣਾਗਾ। ਗੌਰ ਵੀ ਪੂਰੀ ਰੱਖਣੀ ਆ ਫਾਰਮ ਦੇ ਵਿੱਚ, ਪੂਰਾ ਰਿਕਾਰਡ ਰੱਖਣਾ, ਕੱਲੀ ਕੱਲੀ ਗਾਂ ਦਾ ਰਿਕਾਰਡ ਰੱਖਣਾ। ਜਿਹੜੇ ਵੀਰ ਰਿਕਾਰਡ ਨਹੀਂ ਰੱਖਦੇ, ਉਹਨਾਂ ਦਾ ਫਾਰਮ ਵੀ ਪਿੱਛੇ ਵੱਲ ਜਾਂਦਾ। ਰਿਕਾਰਡ ਵੀ ਰੱਖਣਾ ਗਾਵਾਂ ਦਾ ਤੇ ਜਿਹੜਾ ਸੀਮਨ ਵਗੈਰਾ ਲਾਉਣਾ, ਸਾਰਾ ਰਿਕਾਰਡ ਵੀ ਕਿਹੜੀ ਗਾਂ ਦੇ ਕਿਹੜਾ ਸੀਮਨ ਲਿਆ, ਪੈਡਾਗਰੀ ਰਿਕਾਰਡ ਕਹਿ ਦਿੰਦੇ ਆਪਾਂ ਇਹਦਾ, ਸਾਰਾ ਰਿਕਾਰਡ ਉਹ ਰੱਖਣਾਗਾ ਫਾਰਮ ਦਾ ਵੀਰੇ। ਫੇਰ ਤੁਹਾਡਾ ਫਾਰਮ ਪੱਕਾ ਸਕਸੈਸ ਵੱਲ ਜਾਊ। ਤੇ ਸਟਾਰਟਿੰਗ ਦੇ ਵਿੱਚ ਹੀ ਇਹ ਸੋਚ ਲਿਆ ਕਰੋ, ਆਪਾਂ ਇੱਕ ਰਜਿਸਟਰ ਦੁੱਧ ਵਾਲਾ ਲਾਉਣਾਗਾ ਤੇ ਦੁੱਧ ਵਾਲੀ ਗਾਂ ਦੀ ਚੁਆਈ ਕਰਨੀ ਹੈ, ਜਿਹੜੀ ਸਵੇਰੇ ਸ਼ਾਮ ਚੁਆਈ ਕਰਨੀ ਆਪਾਂ, ਉਹਦਾ ਦੁੱਧ ਲਿਖਣਾ, ਕੰਡਾ ਕੋਲੇ ਰੱਖਣਾ, ਕੰਡੇ ਤੇ ਵੇਟ ਕਰਕੇ ਲਵੀ ਇਹਨੇ ਇੰਨਾ ਦੁੱਧ ਦਿੱਤਾ। ਫਿਰ ਆਪਾਂ ਨੂੰ 305 ਦਿਨ ਜਾਂ 10 ਦਿਨ, ਜਿੰਨਾ ਚਿਰ ਆਪਾਂ ਗਾਂ ਚੋਈ, ਆਪਾਂ ਨੂੰ ਪੂਰੇ ਸੂਏ ਦਾ ਦੁੱਧ ਪਤਾ ਲੱਗ ਜੂ ਵੀ 8000 ਲੀਟਰ ਆ, 9000 ਲੀਟਰ ਆ। ਉਹਦੇ ਅਕੋਰਡਿੰਗ ਜੇ ਘੱਟ ਲੀਟਰ ਵਾਲੀ ਹੋਈ ਤਾਂ ਆਪਾਂ ਸੇਲ ਕਰ ਦਿਆਂਗੇ, ਜੇ ਵੱਧ ਲੀਟਰ ਵਾਲੀ ਆ ਤਾਂ ਆਪਾਂ ਆਪਦੇ ਫਾਰਮ ਤੇ ਰੱਖ ਲਾਂਗੇ।
ਫਿਰ ਹੌਲੀ ਹੌਲੀ ਜਦੋਂ ਫਾਰਮ ਗਰੋਥ ਵੱਲ ਜਾਣ ਲੱਗਦਾ, ਤੁਸੀਂ ਉਦੋਂ ਬਾਅਦ ਗਰੁੱਪ ਬਣਾਉਣੇ ਪੈਂਦੇ ਆ ਫਾਰਮ ਦੇ ਉੱਪਰ। 5-6 ਗਰੁੱਪ ਬਣਦੇ ਆ, ਉਹ ਵੀ ਬਹੁਤ ਜ਼ਰੂਰੀ ਆ ਫਾਰਮ ਦੇ। ਛੋਟੀਆਂ ਵੱਛੀਆਂ ਅੱਡ, ਪ੍ਰੈਗਨੈਂਟ ਵੱਛੀਆਂ ਅੱਡ, ਤੇ ਉਦੋਂ ਬਾਅਦ ਜ਼ਿਆਦਾ ਦੁੱਧ ਵਾਲੀਆਂ ਅੱਡ, ਘੱਟ ਦੁੱਧ ਵਾਲੀਆਂ ਅੱਡ। ਇਹ ਗਰੁੱਪਿੰਗ ਕਰਕੇ ਫੀਡਿੰਗ ਕਰੋ। ਜਿੰਨਾ ਤੁਸੀਂ ਫਾਰਮ ਨੂੰ ਮੈਨੇਜਮੈਂਟ ਕਰਕੇ ਸੌਖਾ ਕਰ ਲਓਗੇ, ਉਨੇ ਹੀ ਤੁਸੀਂ ਰਿਜ਼ਲਟ ਵਧੀਆ ਲਓਗੇ, ਨਾ ਹੀ ਤੁਸੀਂ ਆਪ ਸੌਖੇ ਰਹੋਗੇ। ਮੋਟੀਆਂ ਮੋਟੀਆਂ ਗੱਲਾਂ ਮੈਂ ਦੱਸੀਆਂ ਜਿਹੜੀਆਂ ਲਵੀ ਆਪਾਂ ਪਿੱਛੇ ਵੱਲ ਜਾਂਦਾ ਡੇਅਰੀ ਫਾਰਮ ਫੇਲ ਹੋ ਰਹੇ ਆ, ਉਹ ਤਾਂ ਹੀ ਆ ਇਹ ਕਾਰਨ, ਪਰ ਫੇਲ ਹੋਣ ਵਾਲੀ ਐਡੀ ਗੱਲ ਕੋਈ ਨਹੀਂ ਗੀ। ਅੱਜ ਦੀ ਘੜੀ ਦੇ ਵਿੱਚ ਜਿਵੇਂ ਆਪਾਂ ਰੇਟ ਤਾਂ ਜ਼ਰੂਰ ਦੁੱਧ ਦਾ ਘੱਟ ਆ, ਪਰ ਫਿਰ ਵੀ ਆਪਾਂ ਵਧੀਆ ਰੋਟੀ ਖਾ ਸਕਦੇ ਹਾਂ ਡੇਅਰੀ ਫਾਰਮ ਦਾ ਧੰਦਾ ਕਰਕੇ। ਚਾਰ ਪੈਸੇ ਵੀ ਵਧੀਆ ਆਉਣ ਲੱਗ ਜਾਂਦੇ ਆ ਜਦੋਂ ਤੁਹਾਡਾ ਫਾਰਮ ਵੱਡਾ ਹੋ ਗਿਆ। ਇੱਕ ਹੋਰ ਕਾਰਨ ਆ ਜਿਹੜਾ ਮੇਨ ਕਾਰਨ ਆ, ਉਹ ਵੀ ਜਦੋਂ ਆਪਾਂ ਡੇਅਰੀ ਸ਼ੁਰੂ ਕਰ ਲੈਂਦੇ ਆ, ਉਦੋਂ ਆਪਾਂ ਡੇਅਰੀ 'ਚ ਘੱਟ ਧਿਆਨ ਦੇਣ ਦੀ ਬਜਾਏ ਆਪਾਂ ਖੇਤੀ ਵੱਲ ਜਾਂ ਹੋਰ ਧੰਦਿਆਂ 'ਚ ਜ਼ਿਆਦਾ ਧਿਆਨ ਦਿੰਦੇ ਆ। ਜੇ ਤੁਸੀਂ ਡੇਅਰੀ ਦਾ ਕਿੱਤਾ ਕਾਮਯਾਬ ਕਰਨਾ ਤਾਂ ਡੇਅਰੀ ਨੂੰ ਮੁੱਖ ਕਿੱਤਾ ਮੰਨ ਕੇ ਚੱਲੋ, ਫਿਰ ਤੁਸੀਂ ਡੇਅਰੀ 'ਚ ਕਾਮਯਾਬ ਹੋ ਸਕਦੇ ਆ। ਜੇ ਆਪਾਂ ਕਹਿ ਦਿਆਂਗੇ ਵੀ ਡੇਅਰੀ ਵੀ ਆਪਾਂ ਹੋਰ ਕੰਮ ਵੀ ਕਰਨਾਗਾ, ਫੇਰ ਬਾਈ ਬਹੁਤ ਔਖਾ ਗਾ। ਜਦੋਂ ਆਪਾਂ ਸਟਾਰਟ ਕਰਨੀ ਆ, ਉਦੋਂ ਤੁਸੀਂ ਹੋਰ ਪਾਸੇ ਨਾ ਜਾਓ। ਖੇਤੀ ਦਾ ਨਾਲ ਰਿਲੇਟਡ ਕਿੱਤਾ ਜ਼ਰੂਰ ਹੈਗਾ, ਖੇਤੀ ਕਰੋ, ਪਰ ਐਂ ਨਹੀਂ ਹੈਗਾ ਲੈ ਵੀ ਤੁਸੀਂ ਡੇਅਰੀ ਟਾਈਮ ਨਹੀਂ ਦਿੰਦੇ, ਸਾਰਾ ਦਿਨ ਖੇਤ 'ਚ ਹੀ ਤੁਰੇ ਫਿਰਦੇ ਹੋ। ਇਹ ਗੱਲ ਦਾ ਖਾਸ ਧਿਆਨ ਰੱਖਣਾਗਾ, ਆਪਾਂ ਡੇਅਰੀ ਨੂੰ ਮੁੱਖ ਕਿੱਤਾ ਮੰਨ ਕੇ ਚੱਲਣਾ ਜੇ ਡੇਅਰੀ ਕਾਮਯਾਬ ਕਰਨੀ ਆ। ਕੋਈ ਵੀ ਬੰਦਾ ਯਾਰ, ਵਿੱਚ ਵਿੱਚ ਇਹੋ ਜਿਹੇ ਬੰਦੇ ਆ ਜਿਹੜੇ ਪੜ੍ਹੇ ਲਿਖੇ ਵੀ ਨਹੀਂ, ਡੇਅਰੀ ਬਹੁਤ ਵਧੀਆ ਤਰੀਕੇ ਨਾਲ ਚਲਾ ਰਹੇ ਆ, ਵਧੀਆ ਫਾਰਮ ਚਲਾ ਰਹੇ ਆ। ਹੁਣ ਤਾਂ ਟੈਕਨੋਲੋਜੀ ਦਾ ਟਾਈਮ ਆ, ਇਹ ਹੌਲੀ ਹੌਲੀ ਆਪਾਂ ਥੋੜ੍ਹੇ ਥੋੜ੍ਹੇ ਦੁੱਧ 'ਚ ਵੀ ਬੱਚਤ ਕਰਕੇ ਥੋੜ੍ਹੀ ਥੋੜ੍ਹੀ ਇਨਵੈਸਟਮੈਂਟ ਆਪਾਂ 3 ਸਾਲ ਡੇਅਰੀ ਤੇ ਕਰ ਦਿਆਂਗੇ। ਤੁਸੀਂ ਇੱਕ ਮੰਨ ਕੇ ਚੱਲੋ ਵੀ ਕੋਈ ਵੀ ਕਿੱਤਾ ਕਰਦਾ, ਉਹ ਐਂ ਨਹੀਂ ਹੈਗਾ ਲੈ ਵੀ 3 ਸਾਲ ਵੀ ਆਪਾਂ ਨੂੰ ਜ਼ਿਆਦਾ ਪ੍ਰੋਫਿਟ ਦੇਣ ਲੱਗ ਜੂ, 4-5 ਸਾਲ ਲੱਗਦੇ ਹੀ ਆ ਹਰੇਕ ਕਿੱਤੇ ਤੇ। ਤਾਂ ਕਰਕੇ ਡੇਅਰੀ ਦੀ ਵੀ ਜਿਹੜੀ ਤੁਹਾਨੂੰ ਬੱਚਤ ਹੁੰਦੀ ਆ, ਜੇ ਤੁਸੀਂ 2-3 ਸਾਲ ਡੇਅਰੀ ਤੇ ਇਨਵੈਸਟਮੈਂਟ ਕਰ ਦਿਓਗੇ ਤਾਂ ਤੁਸੀਂ ਡੇਅਰੀ 'ਚ ਫੇਲ ਹੀ ਨਹੀਂ ਹੋ ਸਕਦੇ। ਬਾਕੀ ਹੁਣ ਆਪਾਂ ਵੀਰ ਜੀ ਵੀਡੀਓ ਐਂਡ ਕਰਦੇ ਆਂ। ਜ਼ਿਆਦਾ ਤੋਂ ਜ਼ਿਆਦਾ ਆਪਣਾ ਚੈਨਲ ਲਾਈਕ ਤੇ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।